ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਮੇਰੇ YouTube channel ਤੇ ਸਵਾਗਤ ਹੈ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਨਾ। ਅੱਜ ਆਪਾਂ ਗੱਲ ਕਰਦੇ ਹਾਂ ਇੱਕ ਮਹਾਨ ਗੁਰੂ ਜਿਸ ਨੇ ਇੱਕ ਸਿਰੇ ਦੇ ਚੋਰ ਨੂੰ ਕਿਵੇਂ ਸੁਧਾਰਿਆ। ਗੁਰੂ ਨਾਨਕ ਦੇਵ ਜੀ ਜਗਤ ਨੂੰ ਤਾਰਦੇ ਹੋਏ ਪੂਰਬ ਦਿਸ਼ਾ ਵੱਲ ਸਥਿਤ ਅਸਾਮ ਪ੍ਰਾਂਤ ਵਿੱਚ ਗਏ। ਗੁਰੂ ਨਾਨਕ ਦੇਵ ਜੀ ਦਾ ਜਦੋਂ ਵੀ ਕਿਸੇ ਪਿੰਡ ਜਾਂ ਸ਼ਹਿਰ ਵਿੱਚ ਪ੍ਰਵੇਸ਼ ਹੁੰਦਾ ਸੀ ਤਾਂ ਸਭ ਤੋਂ ਪਹਿਲਾਂ ਉਹ ਪਿੰਡ ਜਾਂ ਸ਼ਹਿਰ ਦੇ ਬਾਹਰ ਇੱਕ ਦਰਖਤ ਥੱਲੇ ਬੈਠਦੇ ਸਨ, ਪਰਮਾਤਮਾ ਦੀ ਭਜਨ ਬੰਦਗੀ ਕਰਦੇ ਸਨ। ਤਾਂ ਸੰਗਤਾਂ ਦੇਖ ਕੇ ਗੁਰੂ ਨਾਨਕ ਦੇਵ ਜੀ ਪਾਸ ਆਉਂਦੀਆਂ ਤੇ ਬਹੁਤ ਸਾਰੇ ਲੋਕ ਗੁਰੂ ਜੀ ਤੋਂ ਪ੍ਰਭਾਵਿਤ ਵੀ ਹੁੰਦੇ। ਗੁਰੂ ਨਾਨਕ ਦੇਵ ਜੀ ਜਦੋਂ ਅਸਾਮ ਗਏ ਤਾਂ ਸ਼ਹਿਰ ਦੇ ਬਾਹਰ ਇੱਕ ਦਰਖਤ ਥੱਲੇ ਬੈਠ ਗਏ। ਹੌਲੀ ਹੌਲੀ ਗੁਰੂ ਜੀ ਤੋਂ ਪ੍ਰਭਾਵਿਤ ਹੋ ਕੇ ਸੰਗਤਾਂ ਗੁਰੂ ਜੀ ਨਾਲ ਜੁੜਨ ਲੱਗੀਆਂ, ਜਿਸ ਵਿੱਚ ਇੱਕ ਸਿਰੇ ਦਾ ਚੋਰ, ਜਿਸ ਨੂੰ ਭੂਮੀਆਂ ਚੋਰ ਕਿਹਾ ਜਾਂਦਾ ਹੈ, ਉਹ ਵੀ ਗੁਰੂ ਨਾਨਕ ਦੇਵ ਜੀ ਦੀ ਸੰਗਤ ਵਿੱਚ ਸ਼ਾਮਲ ਹੋ ਗਿਆ। ਉਸ ਨੂੰ ਗੁਰੂ ਜੀ ਦੇ ਵਿਚਾਰ ਬਹੁਤ ਚੰਗੇ ਲੱਗੇ, ਗੁਰੂ ਜੀ ਤੋਂ ਪ੍ਰਭਾਵਿਤ ਹੋਇਆ। ਉਸ ਭੂਮੀਆਂ ਚੋਰ ਨੇ ਗੁਰੂ ਜੀ ਨੂੰ ਆਪਣੇ ਘਰ ਭੋਜਨ ਤੇ ਸੱਦਿਆ। ਜਦੋਂ ਗੁਰੂ ਨਾਨਕ ਦੇਵ ਜੀ ਉਸ ਭੂਮੀਆਂ ਚੋਰ ਦੇ ਘਰ ਗਏ ਤਾਂ ਉਸ ਦੇ ਵੱਖ-ਵੱਖ ਤਿਆਰ ਕੀਤੇ ਪਕਵਾਨਾਂ ਨੂੰ ਵੇਖ ਕੇ ਗੁਰੂ ਜੀ ਨੇ ਭੂਮੀਆਂ ਤੋਂ ਪ੍ਰਸ਼ਨ ਪੁੱਛਿਆ ਕਿ ਤੁਸੀਂ ਕੀ ਕਿਰਤ ਕਰਦੇ ਹੋ? ਤਾਂ ਭੂਮੀਆਂ ਨੇ ਕਿਹਾ, ਗੁਰੂ ਜੀ ਤੁਹਾਡੇ ਤੋਂ ਕਾਹਦਾ ਲੁਕੋ, ਮੈਂ ਇੱਕ ਸਿਰੇ ਦਾ ਚੋਰ ਹਾਂ। ਗੁਰੂ ਜੀ ਨੇ ਕਿਹਾ, ਤੇਰੀ ਹੱਕ ਸੱਚ ਦੀ ਕਮਾਈ ਨਹੀਂ, ਤੇਰੀ ਹਰਾਮ ਦੀ ਕਮਾਈ ਹੈ, ਅਸੀਂ ਤੇਰੇ ਘਰ ਭੋਜਨ ਨਹੀਂ ਕਰਦੇ। ਭੂਮੀਆਂ ਨੇ ਗੁਰੂ ਜੀ ਦੀਆਂ ਮਿੰਨਤਾਂ ਕੀਤੀਆਂ ਤਾਂ ਗੁਰੂ ਜੀ ਨੇ ਕਿਹਾ ਕਿ ਅਸੀਂ ਇੱਕ ਸ਼ਰਤ ਤੇ ਤੇਰਾ ਭੋਜਨ ਸਵੀਕਾਰ ਕਰ ਸਕਦੇ ਹਾਂ, ਕੀ ਤੂੰ ਚੋਰੀ ਛੱਡ ਦੇਵੇਂਗਾ? ਭੂਮੀਆਂ ਨੇ ਕਿਹਾ, ਮਹਾਰਾਜ ਚੋਰੀ ਛੱਡੀ ਨਹੀਂ ਜਾਂਦੀ, ਚੋਰੀ ਤੋਂ ਬਿਨਾਂ ਮੈਂ ਰਹਿ ਨਹੀਂ ਸਕਦਾ। ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਫਿਰ ਅਸੀਂ ਤੇਰੇ ਘਰ ਭੋਜਨ ਨਹੀਂ ਕਰ ਸਕਦੇ। ਤਾਂ ਭੂਮੀਆਂ ਨੇ ਕਿਹਾ, ਗੁਰੂ ਜੀ ਤੁਸੀਂ ਇਸ ਮੰਗ ਨੂੰ ਛੱਡ ਕੇ ਤੁਸੀਂ ਹੋਰ ਜੋ ਬਚਨ ਕਹੋਗੇ ਮੈਂ ਮੰਨਣ ਲਈ ਤਿਆਰ ਹਾਂ। ਅੰਤ ਗੁਰੂ ਜੀ ਨੇ ਤਿੰਨ ਵਚਨ ਕਹੇ। ਸਭ ਤੋਂ ਪਹਿਲਾ ਸੀ ਝੂਠ ਨਾ ਬੋਲਣਾ, ਦੂਜਾ ਸੀ ਨਮਕ ਹਰਾਮ ਨਾ ਕਰਨਾ ਤੇ ਅੰਤਮ ਤੀਜਾ ਵਚਨ ਸੀ ਗਰੀਬ ਮਾਰ ਨਾ ਕਰਨਾ।
ਅੰਤ ਭੂਮੀਆਂ ਨੇ ਗੁਰੂ ਜੀ ਨੂੰ ਵਾਅਦਾ ਕੀਤਾ ਕਿ ਗੁਰੂ ਜੀ, ਮੈਂ ਇਸ ਬਚਨਾਂ ਤੇ ਤਨੋਂ ਮਨੋਂ ਅਮਲ ਕਰਾਂਗਾ। ਭੂਮੀਆਂ ਨੇ ਵਿਉਂਤ ਬਣਾਈ ਕਿ ਅੱਜ ਤੋਂ ਬਾਅਦ ਛੋਟੇ-ਮੋਟੇ ਘਰਾਂ ਨੂੰ ਛੱਡ ਕੇ ਵੱਡੇ ਰਾਜ ਘਰਾਣਿਆਂ ਦੇ ਵਿੱਚ ਚੋਰੀ ਕੀਤੀ ਜਾਵੇ, ਮਹਿਲਾਂ ਵਿੱਚ ਚੋਰੀ ਕੀਤੀ ਜਾਵੇ। ਭੂਮੀਆਂ ਚੋਰੀ ਕਰਨ ਲਈ ਇੱਕ ਮਹਿਲ ਵੱਲ ਚਲਾ ਗਿਆ ਤਾਂ ਉਸ ਦੇ ਦਰਵਾਜ਼ੇ ਵਿੱਚ ਸਿਪਾਹੀ ਖੜੇ ਹਨ। ਸਿਪਾਹੀ ਪੁੱਛਦੇ ਹਨ ਕਿ ਤੂੰ ਕੌਣ ਹੈ, ਕੀ ਕਰਨ ਆਇਆ? ਤਾਂ ਉਸ ਨੂੰ ਗੁਰੂ ਜੀ ਦਾ ਬਚਨ ਯਾਦ ਆਉਂਦਾ ਹੈ ਕਿ ਸੱਚ ਬੋਲਣਾ ਹੈ, ਝੂਠ ਨਹੀਂ ਬੋਲਣਾ। ਤਾਂ ਉਸਨੇ ਕਿਹਾ, ਮੈਂ ਚੋਰ ਹਾਂ, ਚੋਰੀ ਕਰਨ ਆਇਆ। ਸਿਪਾਹੀਆਂ ਨੇ ਉਸ ਦਾ ਮਹਿੰਗਾ ਲਿਬਾਸ ਵੇਖ ਕੇ ਕਿਹਾ ਕਿ ਇਹ ਰਾਜ ਘਰਾਣੇ ਦਾ ਬਹੁਤ ਵੱਡਾ ਸੰਬੰਧੀ ਹੈ ਤੇ ਸਾਡੇ ਨਾਲ ਮਜ਼ਾਕ ਕਰ ਰਿਹਾ ਹੈ। ਉਹ ਅੰਦਰ ਚਲਾ ਗਿਆ। ਭੂਮੀਆਂ ਬਹੁਤ ਖੁਸ਼ ਹੋਇਆ ਵੀ ਗੁਰੂ ਜੀ ਦੇ ਇਸ ਬਚਨ ਨਾਲ ਤਾਂ ਮੈਨੂੰ ਚੋਰੀ ਕਰਨੀ ਹੋਰ ਆਸਾਨ ਹੋ ਗਈ। ਤਾਂ ਅੱਗੇ ਰਾਤ ਪੈਣ, ਮਹਿਲ ਵਿੱਚ ਛਿਪ ਗਿਆ ਤੇ ਰਾਤ ਪੈਣ ਤੇ ਉਸਨੇ ਚੋਰੀ ਕਰਨ ਲਈ ਤਿਜੋਰੀਆਂ ਖੋਲ੍ਹੀਆਂ ਤੇ ਇੱਕ ਪੰਡ ਹੀਰੇ ਜਵਾਹਰਾਤਾਂ ਦੀ ਭਰ ਲਈ। ਤਾਂ ਇੱਕ ਬਰਤਨ ਵਿੱਚ ਖਾਣਾ ਪਿਆ ਸੀ, ਉਸ ਨੂੰ ਭੁੱਖ ਲੱਗੀ ਤੇ ਉਸ ਨੇ ਉਸ ਖਾਣੇ ਦਾ ਸਵਾਦ ਚੱਖਿਆ। ਤਾਂ ਗੁਰੂ ਜੀ ਦਾ ਦੂਸਰਾ ਵਚਨ ਯਾਦ ਆਇਆ ਕਿ ਨਮਕ ਹਰਾਮ ਨਹੀਂ ਕਰਨਾ। ਤਾਂ ਉਸਨੇ ਸੋਚਿਆ ਕਿ ਮੈਂ ਤਾਂ ਇਸ ਰਾਜੇ ਦਾ ਨਮਕ ਖਾ ਰਿਹਾ, ਮੈਂ ਇਸ ਦੀ ਚੋਰੀ ਨਹੀਂ ਕਰਦਾ। ਤਾਂ ਭਰੀ ਹੋਈ ਪੰਡ ਉੱਥੇ ਹੀ ਸਿੱਟ ਕੇ ਤੇ ਭੂਮੀਆਂ ਚਲਾ ਗਿਆ। ਅਗਲੇ ਦਿਨ ਜਦੋਂ ਰਾਜ ਘਰਾਣੇ ਵਿੱਚ ਖਬਰ ਫੈਲ ਗਈ ਕਿ ਚੋਰ ਆਇਆ, ਚੋਰੀ ਕੀਤੀ, ਸਮਾਨ ਪਿਆ ਪਰ ਲੈ ਕੇ ਨਹੀਂ ਗਿਆ। ਚੋਰ ਦਾ ਆਉਣਾ ਹੀ ਇੱਕ ਬਹੁਤ ਵੱਡੀ ਸਮੱਸਿਆ ਸੀ। ਸਾਰੇ ਸਿਪਾਹੀ ਤੇ ਅਹਿਲਕਾਰ ਚੁਕੰਨੇ ਹੋ ਗਏ। ਤਾਂ ਉਹਨਾਂ ਨੇ ਵੱਖ-ਵੱਖ ਚੋਰਾਂ ਨੂੰ ਫੜ ਲਿਆ ਤੇ ਉਸ ਨਾਲ ਕੁੱਟ ਮਾਰ ਕਰਕੇ ਪੁੱਛਣ ਲੱਗੇ, ਦੱਸ ਤੂੰ ਚੋਰੀ ਕੀਤੀ ਹੈ ਕਿ ਨਹੀਂ? ਜਦੋਂ ਭੂਮੀਆਂ ਨੂੰ ਇਹ ਪਤਾ ਲੱਗਿਆ ਕਿ ਚੋਰੀ ਤਾਂ ਮੈਂ ਕੀਤੀ ਹੈ, ਬੇਕਸੂਰ ਲੋਕਾਂ ਨੂੰ ਮਾਰ ਪੈ ਰਹੀ ਹੈ, ਤਾਂ ਉਸ ਨੂੰ ਗੁਰੂ ਜੀ ਦਾ ਤੀਸਰਾ ਬਚਨ ਯਾਦ ਆਇਆ। ਤੀਸਰਾ ਬਚਨ ਸੀ ਕਿ ਗਰੀਬ ਮਾਰ ਨਹੀਂ ਕਰਨੀ, ਮੇਰੇ ਕਰਕੇ ਕਿਸੇ ਗਰੀਬ ਦੇ ਮਾਰ ਪੈ ਰਹੀ ਹੈ। ਤਾਂ ਉਹ ਮਹਿਲ ਵੱਲ ਗਿਆ ਤੇ ਰਾਜੇ ਦੇ ਦਰਬਾਰ ਵਿੱਚ ਜਾ ਕੇ ਕਹਿੰਦਾ ਹੈ ਕਿ ਮਹਾਰਾਜ, ਚੋਰੀ ਮੈਂ ਕੀਤੀ ਹੈ, ਇਹ ਬੇਗੁਨਾਹ ਹਨ, ਇਹਨਾਂ ਨੂੰ ਛੱਡਿਆ ਜਾਵੇ। ਰਾਜਾ ਹੈਰਾਨ ਹੋਇਆ ਤਾਂ ਉਸਨੇ ਪੁੱਛਿਆ ਵੀ ਤੂੰ ਚੋਰੀ ਕਿਵੇਂ ਕੀਤੀ? ਉਹ ਕਹਿੰਦਾ ਵੀ ਮੈਂ ਮਹਿਲ ਦੇ ਦਰਵਾਜ਼ੇ ਵਿੱਚ ਆਇਆ ਤੇ ਸਿਪਾਹੀਆਂ ਨੇ ਪੁੱਛਿਆ, ਤੂੰ ਕੌਣ ਹੈ? ਦਵਾਰਪਾਲਾਂ ਨੇ ਪੁੱਛਿਆ, ਤੂੰ ਕੌਣ ਹੈ? ਤਾਂ ਮੈਂ ਕਿਹਾ, ਮੈਂ ਚੋਰ ਹਾਂ, ਚੋਰੀ ਕਰਨ ਆਇਆ।
ਤਾਂ ਉਸ ਨੇ ਭੂਮੀਆਂ ਨੇ ਰਾਜੇ ਨੂੰ ਸਾਰੀ ਕਥਾ ਸੁਣਾ ਦਿੱਤੀ ਕਿ ਇਹ ਗੁਰੂ ਨਾਨਕ ਦੇਵ ਜੀ ਨੇ ਮੈਨੂੰ ਤਿੰਨ ਬਚਨ ਦਿੱਤੇ ਸਨ, ਮੈਂ ਉਹ ਤਿੰਨ ਬਚਨਾਂ ਦਾ ਕਰਕੇ ਇੱਥੇ ਆਇਆ ਹਾਂ। ਤੇ ਉਹ ਰਾਜਾ ਗੁਰੂ ਨਾਨਕ ਦੇਵ ਜੀ ਬਾਰੇ ਜਾਣਦਾ ਸੀ। ਉਸ ਨੇ ਇਹ ਦੇਖ ਕੇ ਬਹੁਤ ਪ੍ਰਭਾਵਿਤ ਹੋਇਆ ਕਿ ਮੈਨੂੰ ਇਹਦੇ ਵਰਗੇ ਇਮਾਨਦਾਰ ਤੇ ਸੂਝਵਾਨ ਲੋਕਾਂ ਦੀ ਲੋੜ ਹੈ। ਉਸ ਨੇ ਭੂਮੀਆਂ ਨੂੰ ਮਾਫ ਕੀਤਾ ਤੇ ਉਸ ਨੂੰ ਆਪਣੇ ਦਰਬਾਰ ਵਿੱਚ ਅਹੁਦਾ ਦਿੱਤਾ। ਭੂਮੀਆਂ ਬਹੁਤ ਹੈਰਾਨ ਹੋਇਆ। ਉਸ ਨੇ ਵੇਖਿਆ ਕਿ ਗੁਰੂ ਨਾਨਕ ਦੇਵ ਜੀ ਦੇ ਤਿੰਨ ਬਚਨਾਂ ਨਾਲ ਮੈਂ ਇੱਥੇ ਪਹੁੰਚ ਗਿਆ। ਜੇ ਮੈਂ ਮੰਨ ਲੈਂਦਾ ਕਿ ਚੋਰੀ ਨਹੀਂ ਕਰਨੀ ਤਾਂ ਮੈਂ ਅੱਜ ਕਿਸੇ ਮੁਲਕ ਦਾ ਰਾਜਾ ਵੀ ਹੋ ਸਕਦਾ ਸੀ, ਮੇਰੀ ਕਿਸਮਤ ਵੀ ਬਦਲ ਸਕਦੀ ਸੀ। ਇਸ ਸਾਖੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਹਮੇਸ਼ਾ ਸੱਚ ਬੋਲਣਾ, ਗਰੀਬ ਮਾਰ ਨਹੀਂ ਕਰਨੀ ਤੇ ਨਮਕ ਹਰਾਮ ਨਹੀਂ ਕਰਨਾ। ਭੂਮੀਆਂ ਨੇ ਇਸ ਤਿੰਨ ਬਚਨ ਮੰਨੇ ਤਾਂ ਉਹ ਇੱਕ ਦਰਬਾਰੀ ਬਣ ਗਿਆ। ਗੁਰੂ ਜੀ ਦੇ ਬਚਨਾਂ ਵਿੱਚ ਬਹੁਤ ਵੱਡੀ ਤਾਕਤ ਹੈ। ਭੂਮੀਆਂ ਇਸ ਦੀ ਬਹੁਤ ਵੱਡੀ ਉਦਾਹਰਨ ਹੈ। ਉਮੀਦ ਕਰਦਾ ਹਾਂ ਇਹ ਸਾਖੀ ਤੁਹਾਨੂੰ ਬਹੁਤ ਚੰਗੀ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।